ਬੀਤੇ ਦਿਨੀਂ ਨਵਿਆ ਹੈਲਪਿੰਗ ਹੈਂਡਸ ਵੱਲੋਂ ਸਾਂਪਲਾ ਫਾਊਂਡੇਸ਼ਨ ਦੇ ਸਹਿਯੋਗ ਨਾਲ ਜੋ ਨਵਿਆ ਦੀ ਯਾਦ ਨੂੰ ਸਮਰਪਿਤ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਸੀ, ਉਸ ਦੇ ਸਫਲਤਾਪੂਰਵਕ ਨੇਪਰੇ ਚੜ੍ਹਨ ਤੋਂ ਬਾਅਦ ਇੱਕ ਧੰਨਵਾਦ ਸਮਾਰੋਹ ਦਾ ਆਯੋਜਨ ਸਥਾਨਕ ਰਿਜ਼ੋਰਟ ਵਿਖੇ ਕੀਤਾ ਗਿਆ, ਜਿਸ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਆਸ਼ੂ ਸਾਂਪਲਾ ਨੇ ਜਿੱਥੇ ਇਸ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ ਵਾਲੇ ਸਾਰੇ ਹੀ ਦਾਨੀ ਸੱਜਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ, ਉੱਥੇ ਹੀ ਆਸ਼ੂ ਸਾਂਪਲਾ ਨੇ ਕਿਹਾ ਕਿ ਇਸ ਵਿਸ਼ਾਲ ਮੈਗਾ ਖੂਨਦਾਨ ਕੈਂਪ ਵਿੱਚ 912 ਯੂਨਿਟ ਖੂਨਦਾਨ ਕੀਤਾ ਗਿਆ ਸੀ। ਉਨ੍ਹਾਂ ਆਖਿਆ ਕਿ ਜੋ ਕਰਜ਼ ਖੂਨਦਾਨੀਆਂ ਨੇ ਉਨ੍ਹਾਂ ਤੇ ਚੜ੍ਹਾਇਆ ਹੈ, ਉਹ ਉਸ ਕਰਜ਼ ਨੂੰ ਕਦੇ ਵੀ ਭੁਲਾ ਨਹੀਂ ਸਕਦੇ। ਉਨ੍ਹਾਂ ਕਿਹਾ ਕਿ ਵਿਜੇ ਸਾਂਪਲਾ ਵੱਲੋਂ 10 ਜਨਵਰੀ ਨੂੰ ਭਾਰਤ ਗੌਰਵ ਅਤੇ ਨਵਿਆ ਹੈਲਪਿੰਗ ਹੈਂਡਸ ਵੱਲੋਂ ਲੋਹੜੀ ਸਮਾਗਮ ਵੀ ਕਰਵਾਉਣ ਦਾ ਐਲਾਨ ਕੀਤਾ ਗਿਆ। ਉਨ੍ਹਾਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਇਸ ਲੋਹੜੀ ਦੇ ਸਮਾਗਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। ਇਸ ਦੌਰਾਨ ਤੇਜਸਵੀ ਭਾਰਦਵਾਜ, ਭਾਰਤੀ ਸ਼ਰਮਾ, ਅਸ਼ੋਕ ਦੁੱਗਲ, ਬੱਲੂ ਵਾਲੀਆ, ਅਨੁਰਾਗ ਮਾਨਖਾਨ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਨਵਿਆ ਹੈਲਪਿੰਗ ਹੈਂਡ ਵੱਲੋਂ ਜੋ ਪਿਛਲੇ ਦਿਨੀਂ 14 ਦਸੰਬਰ ਨੂੰ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲੱਗਿਆ ਸੀਗਾ, ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ 912 ਯੂਨਿਟ ਦੇ ਕੇ ਜੋ ਸ਼ਹਿਰ ਵਾਸੀਆਂ ਨੇ, ਆਲੇ ਦੁਆਲੇ ਜਿੰਨੇ ਪਤਵੰਤੇ ਸੱਜਣ, ਜਿੰਨੇ ਉੱਥੇ 912 ਡੋਨਰ ਆਏ ਸੀ, ਉਹਨਾਂ ਨੇ ਜੋ ਸਾਡਾ ਮਾਣ ਵਧਾਇਆ, ਉਸ ਲੜੀ ਦੇ ਵਿੱਚ ਜੋ ਵਲੰਟੀਅਰ ਸਾਡੇ, ਜੋ ਉਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਜੋ ਲੋਕ ਵਲੰਟੀਅਰ ਸਾਡੇ ਉਸ ਕੈਂਪ ਨੂੰ ਲੱਗੇ ਹੋਏ ਸੀਗੇ, ਅੱਜ ਉਹਨਾਂ ਦੀ ਇੱਕ ਬੈਠਕ, ਉਹ ਮੈਂ ਧੰਨਵਾਦ ਸ਼ਬਦ ਤਾਂ ਨਹੀਂ ਕਹਿ ਸਕਦਾ, ਕਿਉਂਕਿ ਜੋ ਉਹਨਾਂ ਨੇ ਸਾਡੇ ਤੇ ਕਰਜ਼ ਚੜ੍ਹਾ ਸਕਦਾ ਸੀ, ਉਹਨਾਂ ਦਾ ਧੰਨਵਾਦ ਸ਼ਬਦ ਬਹੁਤ ਛੋਟਾ ਹੋਏਗਾ, ਲੇਕਿਨ ਫਿਰ ਵੀ ਮੈਂ ਕਹੂੰਗਾ ਕਿ ਮੈਂ ਉਹਨਾਂ ਦਾ ਅੱਜ ਰਿਣੀ ਹੋ ਗਿਆ। ਉਹ ਰਿਣ ਉਤਾਰਨ ਦੇ ਤੌਰ ਦੇ ਉੱਤੇ ਇੱਕ ਉਹਨਾਂ ਦੇ ਨਾਲ ਚਾਹ ਪਾਣੀ ਸਾਂਝਾ ਕਰਨ ਦੇ ਤੌਰ ਤੇ ਅੱਜ ਇੱਕ ਬੈਠਕ ਰੱਖੀ ਗਈ ਸੀਗੀ। ਸੋ ਉਹ ਵਲੰਟੀਅਰਸ ਦੇ ਨਾਲ ਅੱਜ ਧੰਨਵਾਦ ਮੀਟਿੰਗ ਜਿਹੜੀ ਕਹਿ ਸਕਦੇ ਹਾਂ, ਉਹਦੇ ਤੌਰ ਤੇ ਅੱਜ ਅਸੀਂ ਇੱਥੇ ਇਕੱਤਰਿਤ ਹੋਏ ਸੀਗੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਨਵਿਆ ਹੈਲਪਿੰਗ ਹੈਂਡ ਦੇ ਚੇਅਰਮੈਨ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਵਿਜੇ ਸਾਂਪਲਾ ਜੀ ਪਹੁੰਚੇ ਸੀਗੇ, ਜਿੱਥੇ ਸਾਰੇ ਹੀ ਵਲੰਟੀਅਰ ਦਾ ਹੌਸਲਾ ਅਫਜ਼ਾਈ ਕਰਕੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਉੱਥੇ ਹੀ ਵਿਜੇ ਸਾਂਪਲਾ ਜੀ ਵੱਲੋਂ ਅੱਜ 10 ਤਰੀਕ ਨੂੰ, 10 ਜਨਵਰੀ ਨੂੰ ਜੋ ਭਾਰਤ ਗੌਰਵ ਸਾਂਪਲਾ ਫਾਊਂਡੇਸ਼ਨ ਔਰ ਨਵਿਆ ਹੈਲਪਿੰਗ ਹੈਂਡਸ ਵੱਲੋਂ ਜੋ ਲੋਹੜੀ ਦਾ ਕਾਰਜਕ੍ਰਮ ਹੈ, ਉਹਦੀ ਵੀ ਅੱਜ ਘੋਸ਼ਣਾ ਕੀਤੀ ਗਈ ਹੈ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ 912 ਡੋਨਰਾਂ ਦਾ, ਜਿਨ੍ਹਾਂ ਨੇ ਉਸ ਦਿਨ ਡੋਨੇਟ ਕੀਤਾ, ਇੱਦਾਂ ਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ 10 ਤਰੀਕ ਨੂੰ ਲੋਹੜੀ ਦਾ ਪ੍ਰੋਗਰਾਮ ਜੋ ਹੈ ਭਾਰਤ ਗੌਰਵ ਵੱਲੋਂ, ਉਹਦੇ ਵਿੱਚ ਪਹੁੰਚ ਕੇ ਆਪਾਂ ਲੋਹੜੀ ਦਾ ਜਸ਼ਨ ਮਨਾਈਏ। ਸਾਰਿਆਂ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।